Jai Shri Krishna. ਰੱਬ ਸਭ ਦਾ ਭਲਾ ਕਰੇ ਤੇ ਸਾਰੇ ਹੀ ਖੁਸ਼ ਰਹਿਣ। ਗੁਰੂ ਮਹਾਰਾਜ ਦੀ ਕਿਰਪਾ ਸਭ ਤੇ ਬਣੀ ਰਵੇ। ਕੁਛ ਦਿਲ ਦੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨ ਲੱਗਿਆ ਵਾਂ। ਚੰਗੀਆਂ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਅੱਜ ਦਾ ਵਿਸ਼ਾ ਇਹ ਆ, ਬਹੁਤ ਸਾਰੀਆਂ ਬਾਬਿਆਂ ਦੀਆਂ ਤੁਸੀਂ ਫੇਸਬੁੱਕ, YouTube, ਇੰਸਟਾਗ੍ਰਾਮਾਂ ਤੇ ਸੋਸ਼ਲ ਮੀਡੀਆ ਵਿੱਚ ਉਹਨਾਂ ਬਾਰੇ ਵੀਡੀਓ ਤੁਸੀਂ ਦੇਖੀਆਂ ਹੋਣੀਆਂ, ਜਿਹਦੇ ਵਿੱਚ ਕੋਈ ਰੇਪ ਕੇਸ ਵਿੱਚ ਆ ਜਾਂ ਕਿਸੇ ਕੁੜੀ ਨੇ ਇਲਜ਼ਾਮ ਲਾਤੇ ਆ ਜਾਂ ਕਿਸੇ ਵੀ ਕੈਟਾਗਰੀ ਵਿੱਚ। ਪਹਿਲਾਂ ਮੇਰੀ ਇਹ ਬੇਨਤੀ ਹੱਥ ਜੋੜ ਕੇ, ਸਮਝਣ ਦੀ ਕੋਸ਼ਿਸ਼ ਕਰਿਓ, ਜਿਹੜੇ ਸਮਾਜ ਦੇ ਵਿੱਚ ਚੰਗੇ ਕੰਮ ਕਰਦੇ ਨੇ ਉਹ ਵੀ ਇਹਨਾਂ ਗੱਲਾਂ ਕਰਕੇ ਕਈ ਵਾਰ ਦਿੱਕਤ ਵਿੱਚ ਆ ਜਾਂਦੇ ਨੇ। ਜਿਹੜੀਆਂ ਕੁੜੀਆਂ ਨਾਲ ਛੇੜਛਾੜ ਹੋ ਰਹੀ ਆ ਜਾਂ ਕਿਸੇ ਨੇ ਉਹਨਾਂ ਨਾਲ ਬਦਤਮੀਜ਼ੀ ਕੀਤੀ ਆ, ਉਹ ਮਹੀਨੇ ਦੇ ਅੰਦਰ ਅੰਦਰ, 2-4 ਦਿਨਾਂ ਦੇ ਅੰਦਰ, 24 ਘੰਟੇ ਦੇ ਅੰਦਰ ਕੋਈ ਬਦਤਮੀਜ਼ੀ ਕਰਦਾ ਤਾਂ ਕੰਪਲੇਂਟ ਦਰਜ ਕਰਾਉਣ ਜਾਂ ਉਹਦਾ ਵਿਰੋਧ ਕਰਦੀਆਂ, ਉਹ ਗੱਲ ਤਾਂ ਸਮਝ ਆਉਂਦੀ ਆ। ਪਰ ਜਿਹੜੀਆਂ ਕਈ ਮਹੀਨਿਆਂ ਬਾਅਦ, ਸਾਲਾਂ ਬਾਅਦ ਇਲਜ਼ਾਮ ਲਾਉਂਦੀਆਂ ਨੇ, ਠੀਕ ਆ, ਅਤੇ ਇੱਥੋਂ ਕੀ ਸਾਬਤ ਹੁੰਦਾ ਕਿ ਉਹਨਾਂ ਦੇ ਆਪਣੇ ਹੀ ਨਿੱਜੀ ਸੰਬੰਧ ਆਪਣੀ ਮਰਜ਼ੀ ਨਾਲ ਬਣੇ ਹੋਏ ਆ ਅਤੇ ਬਾਅਦ ਵਿੱਚ ਇੱਕ ਦੂਜੇ ਨੂੰ ਬਦਨਾਮ ਕਰਦੇ ਆ। ਅਤੇ ਜਿਹੜੇ ਵੀ ਇਸ ਤਰ੍ਹਾਂ ਦਾ ਮਾਹੌਲ ਕ੍ਰੀਏਟ ਕਰਦੇ ਆ, ਦੋਨਾਂ 'ਤੇ ਬਰਾਬਰ ਕਾਰਵਾਈ ਹੋਣੀ ਚਾਹੀਦੀ ਆ। ਇਹ ਮੇਰੇ ਨਿੱਜੀ ਰਾਏ ਸੀ। ਜੇ ਤੁਸੀਂ ਸਹਿਮਤ ਹੋ ਤਾਂ ਇਹਨੂੰ ਜ਼ਰੂਰ ਲਾਈਕ, ਸ਼ੇਅਰ, ਕਮੈਂਟ ਕਰਿਓ। ਇਸ ਤਰ੍ਹਾਂ ਦੀਆਂ ਗੱਲਾਂ ਦੇ ਨਾਲ ਵਾਤਾਵਰਨ ਖਰਾਬ ਹੁੰਦਾ ਵਾ ਅਤੇ ਹੋਰ ਵੀ ਜਿਹੜੇ ਚੰਗੇ ਕੰਮ ਕਰਦੇ ਆ ਉਹਨਾਂ ਦਾ ਵੀ ਵਿਸ਼ਵਾਸ ਲੋਕਾਂ ਤੋਂ ਉੱਠ ਜਾਂਦਾ ਵਾ। ਸਾਰੇ ਬਾਬੇ ਮਾੜੇ ਨਹੀਂ ਆ ਅਤੇ ਸਾਰੇ ਬਾਬੇ ਚੰਗੇ ਨਹੀਂ ਕਹਿ ਸਕਦੇ। ਹਰ ਇੱਕ ਬੰਦਾ ਆਪਣੇ ਕਰਮਾਂ ਦਾ ਖਾ ਰਿਹਾ। ਇਹੋ ਜਿਹੀਆਂ ਗੱਲਾਂ ਨਾਲ ਕਈ ਤਰ੍ਹਾਂ ਦੀਆਂ ਮਨ ਦੇ ਵਿੱਚ ਮਨ ਮੁਟਾਵ ਹੁੰਦੇ ਨੇ, ਜਿਹਦੇ ਨਾਲ ਸੰਗਤ ਦਾ ਵੀ ਮਨ ਟੁੱਟਦਾ ਵਾ ਅਤੇ ਜਿਹੜੇ ਸੇਵਾ ਕਰਦੇ ਆ ਉਹਨਾਂ ਦਾ ਵੀ ਮਨ ਖਰਾਬ ਹੁੰਦਾ ਵਾ। ਇਸ ਕਰਕੇ ਪਰਮਾਤਮਾ ਨੂੰ ਯਾਦ ਕਰਕੇ ਹਾਜ਼ਰ ਨਾਜ਼ਰ ਮੈਂ ਇਹਨਾਂ ਚੀਜ਼ਾਂ ਲਈ ਆਪਣੀ ਰਾਏ ਦਿੱਤੀ ਆ। ਮੈਂ ਨਿੱਜੀ ਕਿਸੇ ਦੀ ਵੀ ਜ਼ਿੰਦਗੀ ਵਿੱਚ ਦਖਲਅੰਦਾਜ਼ੀ ਨਹੀਂ ਕਰ ਰਿਹਾ। ਅਤੇ ਜੇ ਤੁਹਾਨੂੰ ਵੀਡੀਓ ਪਸੰਦ ਲੱਗੇ ਤਾਂ ਲਾਈਕ, ਸ਼ੇਅਰ ਜ਼ਰੂਰ ਕਰਿਓ। ਰੱਬ ਭਲਾ ਕਰੇ, ਖੁਸ਼ ਰਹੋ।